ਅੱਗ ਬੁਝਾਉਣ ਲਈ ਗਏ ਫਾਇਰ ਫਾਈਟਰਸ ਦੀ ਅੰਨ੍ਹੇਵਾਹ ਗੋਲੀਆਂ ਚਲਾ ਕੇ ਹੱਤਿਆ ਕਰ ਦਿੱਤੀ ਗਈ। ਅਕਸਰ ਜਦੋਂ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਮੌਕੇ ਤੇ ਪਹੁੰਚਣ ਵਾਲੇ ਫਾਇਰ ਫਾਈਟਰਸ ਦੇ ਕਰਮਚਾਰੀ ਹੀ ਹੁੰਦੇ ਨੇ। ਉਹ ਹੀਰੋ ਜੋ ਦੂਜਿਆਂ ਨੂੰ ਬਚਾਉਣ ਦੇ ਲਈ ਆਪਣੀ ਜਾਨ ਜੋਖਿਮ ਦੇ ਵਿੱਚ ਪਾਉਂਦੇ ਨੇ, ਜਿਨ੍ਹਾਂ ਲਈ ਹਰ ਪਲ ਇੱਕ ਚੁਣੌਤੀ ਹੁੰਦਾ ਹੈ। ਅਮਰੀਕਾ ਦੇ ਇਡਾਹੋ ਸੂਬੇ ਦੇ ਵਿੱਚ ਕੈਨਫੀਲਡ ਮਾਊਂਟੇਨ ਤੇ ਸਭ ਤੋਂ ਪਹਿਲਾਂ ਝਾੜੀਆਂ ਨੂੰ ਅੱਗ ਲਗਾਈ ਗਈ। ਜਦੋਂ ਫਾਇਰ ਫਾਈਟਰ ਅੱਗ ਬੁਝਾਉਣ ਲਈ ਪਹੁੰਚੇ ਤਾਂ ਇੱਕ ਸ਼ੱਕੀ ਵਿਅਕਤੀ ਨੇ ਉਹਨਾਂ ਤੇ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ। ਤਾਂ ਗੋਲੀਬਾਰੀ ਦੀ ਆਵਾਜ਼ ਨਾਲ ਅਮਰੀਕਾ ਇੱਕ ਵਾਰ ਫੇਰ ਤੋਂ ਕੰਬ ਗਿਆ। ਖਬਰ ਆਈ ਕਿ ਅਮਰੀਕਾ ਦੇ ਕੈਨਫੀਲਡ ਮਾਊਂਟੇਨ ਦੀਆਂ ਪਹਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ। ਜਿਵੇਂ ਹੀ ਸੂਚਨਾ ਮਿਲੀ, ਚੇਤਾਵਨੀ ਮਿਲੀ, ਤਾਂ ਫਾਇਰ ਫਾਈਟਰ ਆਪਣੀ ਪੂਰੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਅਤੇ ਸਭ ਕੁਝ ਆਮ ਵਾਂਗੂ ਲੱਗ ਰਿਹਾ ਸੀ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਆਲੇ ਦੁਆਲੇ ਦੇ ਦਰਖਤਾਂ ਤੱਕ ਨਾ ਫੈਲਣ ਦਾ ਸੰਘਰਸ਼ ਕੀਤਾ ਜਾ ਰਿਹਾ ਸੀ, ਪਰ ਅਚਾਨਕ ਮਾਹੌਲ ਦੇ ਵਿੱਚ ਇੱਕ ਡਰਾਉਣੀ ਆਵਾਜ਼ ਗੂੰਜ ਉੱਠੀ, ਗੋਲੀ ਦੀ ਆਵਾਜ਼, ਫਿਰ ਦੂਜੀ, ਤੀਜੀ ਅਤੇ ਲਗਾਤਾਰ ਫਾਇਰਿੰਗ ਸ਼ੁਰੂ ਹੋ ਗਈ। ਦਰਅਸਲ ਵਾਸ਼ਿੰਗਟਨ ਤੋਂ ਤੀਹ ਮੀਲ ਦੂਰ ਇਡਾਹੋ ਦੀਆਂ ਪਹਾੜੀਆਂ ਦੇ ਵਿੱਚ ਜੰਗਲ ਦੀ ਅੱਗ ਭਿਆਨਕ ਰੂਪ ਦੇ ਵਿੱਚ ਬਲ ਰਹੀ ਸੀ। ਅੱਗ ਤੇ ਕਾਬੂ ਪਾਉਣ ਲਈ ਫਾਇਰ ਫਾਈਟਰਸ ਆਪਣੀ ਜਾਨ ਜੋਖਿਮ ਦੇ ਵਿੱਚ ਪਾਉਂਦੇ ਨੇ, ਜਿਵੇਂ ਹੀ ਉਹ ਹਰ ਵਾਰ ਕਰਦੇ ਨੇ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਲਈ। ਪਰ ਇਸ ਵਾਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਅੱਗ ਸਿਰਫ ਜੰਗਲ ਦੀ ਅੱਗ ਨਹੀਂ ਸੀ, ਸਗੋਂ ਇੱਕ ਸਾਜ਼ਿਸ਼ ਦਾ ਜਾਲ ਸੀ। ਇੱਕ ਜ਼ਖਮੀ ਫਾਇਰ ਫਾਈਟਰ ਨੇ ਉਸ ਤੋਂ ਬਾਅਦ ਜੋ ਕਿਹਾ ਉਹ ਹੋਰ ਵੀ ਭਿਆਨਕ ਹੈ। ਇਹ ਅੱਗ ਸ਼ਾਇਦ ਜਾਣ ਬੁੱਝ ਕੇ ਲਗਾਈ ਗਈ ਸੀ ਤਾਂ ਜੋ ਅਸੀਂ ਆ ਕੇ ਮਾਰੇ ਜਾ ਸਕੀਏ। ਭਾਵ ਇਹ ਸਾਰੀ ਪਲੈਨਿੰਗ ਸੀ, ਇੱਕ ਪੂਰੀ ਸਾਜ਼ਿਸ਼, ਅਤੇ ਜਿਨ੍ਹਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਉਹ ਫਾਇਰ ਫਾਈਟਰਸ ਜੋ ਅੱਗ ਤੋਂ ਜਾਨਾਂ ਬਚਾਉਂਦੇ ਨੇ। ਤਾਂ ਸਨਾਈਪਰ ਅਜੇ ਵੀ ਪਹਾੜੀ ਖੇਤਰ ਦੇ ਵਿੱਚ ਕਿਤੇ ਲੁਕਿਆ ਹੋਇਆ ਹੈ ਅਤੇ ਉਸ ਕੋਲ ਇੱਕ ਉੱਚ ਸ਼ਕਤੀ ਵਾਲੀ ਰਾਈਫਲ ਹੈ, ਯਾਨੀ ਕਿ ਇੱਕ ਹਾਈ ਪਾਵਰਡ ਉਹਦੇ ਕੋਲ ਰਾਈਫਲ ਹੈ। ਦੋ ਫਾਇਰ ਫਾਈਟਰਸ ਨੇ ਜਿਹੜੇ ਉਹ ਮਾਰੇ ਗਏ ਨੇ, ਬਹੁਤ ਸਾਰੇ ਜ਼ਖਮੀ ਹਨ। ਅੱਗ ਸਿਰਫ ਅੱਧੇ ਏਕੜ ਤੋਂ ਸ਼ੁਰੂ ਹੋਈ ਸੀ, ਪਰ ਹੁਣ ਇੱਕ ਜਿਹੜੀ ਅੱਗ ਹੈ ਉਹ ਹੋਰ ਵੀ ਖਤਰਨਾਕ ਹੋ ਗਈ ਹੈ, ਜਿਵੇਂ ਮੌਤ ਹਰ ਪਲ ਨੇੜੇ ਆ ਰਹੀ ਹੋਵੇ। ਤਾਂ ਸ਼ੈਰਿਫ ਦਾ ਕਹਿਣਾ ਹੈ ਕਿ ਆਪਰੇਸ਼ਨ ਬਹੁਤ ਲੰਮਾ ਚੱਲ ਸਕਦਾ ਹੈ ਅਤੇ ਅਗਲੇ ਕੁਝ ਘੰਟੇ ਬਹੁਤ ਹੀ ਮੁਸ਼ਕਿਲ ਰਹਿਣ ਵਾਲੇ ਨੇ। ਸਨਾਈਪਰ ਦੇ ਸਰੈਂਡਰ ਕਰਨ ਦਾ ਵੀ ਕੋਈ ਸੰਕੇਤ ਨਹੀਂ ਮਿਲਿਆ। ਇਸ ਦਾ ਮਤਲਬ ਹੈ ਕਿ ਇਡਾਹੋ ਦੀਆਂ ਪਹਾੜੀਆਂ ਦੇ ਵਿੱਚ ਹੁਣ ਸਿਰਫ ਅੱਗ ਹੀ ਨਹੀਂ ਬਲ ਰਹੀ, ਹਥਿਆਰ ਵੀ ਤਬਾਹੀ ਮਚਾ ਰਹੇ ਨੇ। ਤਾਂ ਹਮਲਾਵਰ ਇਡਾਹੋ ਦੇ ਜੰਗਲ ਦੇ ਵਿੱਚ ਲੁਕੇ ਹੋਏ ਹਨ, ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਹੈ। ਉਹਨਾਂ ਤੇ ਪੁਲਿਸ ਵਿਚਕਾਰ ਮੁਕਾਬਲਾ ਅਜੇ ਵੀ ਜਾਰੀ ਹੈ। ਜ਼ਖਮੀਆਂ ਦੀ ਕੁੱਲ ਗਿਣਤੀ ਦਾ ਅਜੇ ਤੱਕ ਪਤਾ ਨਹੀਂ ਚੱਲ ਸਕਿਆ। ਪੁਲਿਸ ਅਤੇ ਹਮਲਾਵਰਾਂ ਦੇ ਵਿਚਕਾਰ ਹੋਏ ਮੁਕਾਬਲੇ ਤੋਂ ਬਾਅਦ ਪਹਾੜੀ ਤੇ ਮੌਜੂਦ ਲੋਕ ਹੇਠਾਂ ਆਉਣੇ ਸ਼ੁਰੂ ਹੋ ਗਏ ਨੇ। ਸ਼ੈਰਿਫ ਦੇ ਮੁਤਾਬਕ ਹਮਲਾਵਰ ਇਸ ਲਈ ਪਹਿਲਾਂ ਹੀ ਤਿਆਰ ਸੀ। ਹਮਲੇ ਤੋਂ ਬਾਅਦ ਉਹ ਜੰਗਲ ਦੇ ਵਿੱਚ ਜਾ ਕੇ ਕਿਤੇ ਲੁਕ ਗਿਆ ਤੇ ਉਹਨਾਂ ਦਾ ਪਤਾ ਨਹੀਂ ਲੱਗ ਪਾ ਰਿਹਾ। ਪੁਲਿਸ ਨੂੰ ਗੋਲੀਬਾਰੀ ਕਰਨ ਵਾਲਿਆਂ ਦੀ ਕੁੱਲ ਗਿਣਤੀ ਦਾ ਪਤਾ ਨਹੀਂ ਹੈ। ਪੁਲਿਸ ਲਗਾਤਾਰ ਜਵਾਬੀ ਕਾਰਵਾਈ ਕਰ ਰਹੀ ਹੈ, ਹਮਲਾਵਰਾਂ ਦੀ ਜਿਹੜੀ ਜੰਗਲਾਂ ਦੇ ਵਿੱਚ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਹਨਾਂ ਦਾ ਪਤਾ ਨਹੀਂ ਲੱਗ ਸਕਿਆ।